ਸਤਿ ਸ਼੍ਰੀ ਅਕਾਲ। ਇੱਕ ਤਮਾਮ ਵੱਡੀ ਅਪਡੇਟ ਦੇ ਨਾਲ ਸ਼ੁਰੂਆਤ ਕਰਨ ਜਾ ਰਹੇ ਹਾਂ, ਜਿੱਥੇ ਖਬਰ ਹੈ ਰਾਮਾਂ ਮੰਡੀ ਤੋਂ ਨਿਕਲ ਕੇ ਸਾਹਮਣੇ ਆਈ ਹੈ। ਬਠਿੰਡਾ ਦੇ ਰਾਮਾਂ ਮੰਡੀ ਤੋਂ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਹੋਟਲ ਦੇ ਵਿੱਚੋਂ ਜਿਹੜੇ ਕਹਿ ਸਕਦੇ ਹਾਂ ਕਿ ਇੱਕ ਹੋਟਲ ਚਾਲਕ ਹੈ ਜਿਹੜਾ ਨਜਾਇਜ਼ ਧੰਦਾ ਕਰਾਉਂਦਾ ਨਜ਼ਰ ਆਇਆ ਸੀ, ਤਾਂ ਉਸ ਦੀ ਇਤਲਾਹ ਜਿਹੜੀ ਖਾਸ ਮੁਖਬਰ ਵੱਲੋਂ ਦਿੱਤੀ ਗਈ ਸੀ। ਮੁਖਬਰ ਦੀ ਇਤਲਾਹ ਦੇ ਉੱਤੇ ਜਿਹੜਾ ਰੇਡ ਹੋਈ ਹੈ, ਰੇਡ ਤੋਂ ਬਾਅਦ ਉੱਥੇ ਦੋ ਔਰਤਾਂ ਸਮੇਤ ਚਾਰ ਜਿਹੜੇ ਪੁਰਸ਼ ਨੇ ਕਾਬੂ ਕੀਤੇ ਗਏ ਨੇ। ਤਾਂ ਹੋਟਲ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਛਾਪਾ ਮਾਰਿਆ। ਛਾਪੇ ਦੌਰਾਨ ਹੋਟਲ ਦੇ ਵਿੱਚ ਨਜਾਇਜ਼ ਗਤੀਵਿਧੀਆਂ ਤੇ ਜਿਹੜੀ ਪੁਲਿਸ ਦੀ ਰੇਡ ਹੋਈ ਹੈ। ਤਾਂ ਉੱਥੇ ਹੀ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ, ਪ੍ਰੀਤ ਹੋਟਲ ਹੈ ਜਿਹੜਾ ਰਾਮਾ ਦੇ ਵਿੱਚ, ਉੱਥੇ ਰੇਡ ਹੋਈ ਹੈ ਤੇ ਇਸ ਦੀ ਜਾਣਕਾਰੀ ਹੈ, ਪੂਰਨ ਜਾਣਕਾਰੀ ਹੈ DSP Talwandi Sabo ਵੱਲੋਂ ਦਿੱਤੀ ਗਈ ਹੈ। ਤਾਂ ਕੀ ਕਹਿਣਾ ਤਲਵੰਡੀ ਸਾਬੋ ਦੇ DSP ਦਾ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ, ਆਖਿਰਕਾਰ ਕਿੰਨੇ ਟਾਈਮ ਤੋਂ ਇਹ ਧੰਦਾ ਚਲਾ ਰਿਹਾ ਸੀ, ਆਖਿਰਕਾਰ ਹੋਟਲ ਦੀ ਆੜ ਦੇ ਵਿੱਚ ਗਲਤ ਧੰਦਾ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ।
ਸਰ, ਰਾਮਾ ਮੰਡੀ ਤੋਂ ਹੋਟਲ ਤੇ ਰੇਡ ਕੀਤੀ ਗਈ ਹੈ, ਕਾਰਵਾਈ ਕੀਤੀ ਗਈ ਹੈ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਹੈ, ਕਿੰਨੇ ਲੋਕ ਨੇ ਇਹ ਸਰ ਕੰਮ ਕਰਦੇ ਸੀ ਇੱਥੇ?
ਕੱਲ੍ਹ ਮਿਤੀ 3/6/2025 ਨੂੰ ਇੱਕ ਜਿਹੜਾ ਮੁਕੱਦਮਾ ਥਾਣਾ ਰਾਮਾ ਵਿਖੇ ਇਮੋਰਲ ਟ੍ਰੈਫਿਕ ਐਕਟ ਅਧੀਨ ਜਿਹੜਾ 345 ਦਰਜ ਰਜਿਸਟਰ ਹੋਇਆ, ਜਿਹਦੇ ਸਬੰਧ ਦੇ ਵਿੱਚ ਕੱਲ੍ਹ 7 ਵਜੇ ਸ਼ਾਮ ਇੰਸਪੈਕਟਰ ਹਰਬੰਸ ਸਿੰਘ ਨੂੰ ਮੁਖਬਰੀ ਹੋਈ ਸੀ ਕਿ ਜਿਹੜਾ ਪ੍ਰੀਤ ਢਾਬਾ ਹੈ, ਪ੍ਰੀਤ ਢਾਬੇ ਦੇ ਨਾਲ ਇੱਕ ਦੋ ਮੰਜ਼ਿਲਾ ਇਮਾਰਤ ਹੈਗੀ ਹੈ, ਉੱਥੇ ਜਿਹੜੇ ਬਲਜੀਤ ਸਿੰਘ son of Jagsir Singh, Jagtar Singh son of Sukhmandar Singh Behman Diwana, Varinder Singh son of Gurcharan Singh ਵਾਸੀ ਸਰਦਾਰਗੜ੍ਹ, ਸ਼ਿਵਰਾਜ ਉਰਫ ਸੋਨੂ son of Jagdeep Singh Bagha road Rama. ਇਹ ਜਿਹੜੇ ਹੈ ਬਲਜੀਤ ਸਿੰਘ ਜਿਹੜਾ ਗਾਹਕਾਂ ਨੂੰ ਬੁਲਾਉਂਦਾ ਹੈਗਾ ਤੇ ਬਾਹਰੋਂ ਲੇਡੀਜ਼ ਮੰਗਾ ਕੇ ਉਹਨਾਂ ਦੀ ਐਕਸਪਲੋਇਟੇਸ਼ਨ ਕਰਾਉਂਦਾ, ਤੇ ਬਾਕੀ ਇਹ ਜਿਹੜੇ ਜਗਤਾਰ ਸਿੰਘ ਤੇ ਸੁਖਮੰਦਰ ਸਨ of Sukhmandar Singh ਵਗੈਰਾ, ਵਰਿੰਦਰ ਸਿੰਘ ਤੇ ਸ਼ਿਵਰਾਜ ਸੋਨੂ, ਇਹ ਉੱਥੋਂ ਮੌਕੇ ਤੋਂ ਜਿਹੜਾ ਜਦੋਂ ਰੇਡ ਕੀਤੀ ਤਾਂ ਇਹ ਮੌਕੇ ਤੋਂ ਜਿਹੜੇ ਹੈਗੇ ਆ ਪਕੜੇ ਗਏ।
ਲੇਡੀਜ਼ ਪਕੜੀਆਂ ਗਈਆਂ ਸਰ?
ਹਾਂ, ਦੋ ਲੇਡੀਜ਼ ਹੈਗੀਆਂ, ਉਹ ਜਿਹੜੀਆਂ ਹੈਗੀਆਂ ਉਹ ਉੱਥੇ ਜਿਹੜੀ ਉਹਨਾਂ ਦੀ ਅਸੀਂ ਆਇਡੈਂਟੀਟੀ ਡਿਸਕਲੋਜ਼ ਨਹੀਂ ਕਰ ਸਕਦੇ, ਕਿਉਂਕਿ ਕਾਨੂੰਨ ਸਾਨੂੰ ਇਸ ਦੀ ਇਜਾਜ਼ਤ ਨਹੀਂ ਦਿੰਦਾ।
ਸਰ, ਕਦੋਂ ਤੋਂ ਕੰਮ ਕਰ ਰਹੇ ਸੀ ਉੱਥੇ, ਕਿੰਨਾ ਚਿਰ ਹੋਇਆ ਸੀ ਇਹਨਾਂ ਨੂੰ ਢਾਬੇ ਵਾਲੇ ਨੂੰ, ਮਾਲਕ ਕੌਣ ਹੈਗਾ ਇਹਦਾ ਤੇ ਉਹਦੇ ਖਿਲਾਫ?
ਇਹਦਾ ਮਾਲਕ ਜਿਹੜਾ ਹੈਗਾ ਹੈ ਬਲਜੀਤ ਸਿੰਘ son of Jagsir Singh, RO Talwandi ਹੈ, ਤੇ ਇਹ ਜਿਹੜਾ ਬਾਕੀ ਬੰਦਿਆਂ ਨੂੰ ਉੱਥੇ ਟਾਈਮ ਟੂ ਟਾਈਮ ਗਾਹਕਾਂ ਨੂੰ ਬੁਲਾਉਂਦਾ ਸੀਗਾ ਤੇ ਲੜਕੀਆਂ ਨੂੰ ਵੀ ਬਾਹਰੋਂ ਬੁਲਾਉਂਦਾ ਸੀਗਾ ਤੇ ਇਹਨਾਂ ਦੇ ਨਾਲ ਜਿਹੜਾ ਹੈਗਾ ਨਜਾਇਜ਼ ਸੰਬੰਧ ਬਣਾਉਂਦੇ ਸੀਗੇ।
ਇਹ ਸਰ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹਿਣਾ ਇਸ ਤਰ੍ਹਾਂ ਦੇ ਹੋਟਲਾਂ ਤੇ ਕਾਰਵਾਈ ਜੀ? ਹੋਰ ਵੀ ਬਹੁਤ ਸਾਰੇ ਹੋਟਲ ਨੇ, ਉਹਨਾਂ ਦੀ ਚੈਕਿੰਗ ਵੀ ਕੀਤੀ ਜਾਊਗੀ?
ਹਾਂ, ਇਹ ਹਾਂ, ਇਹਦੇ ਸੰਬੰਧ 'ਚ ਦੇਖੋ ਟਾਈਮ ਟੂ ਟਾਈਮ ਪਹਿਲਾਂ ਵੀ ਤਲਵੰਡੀ ਵਗੈਰਾ ਤੇ ਹੋਰ ਜਿਹੜਾ ਰਾਮੇ ਵੀ ਵੱਖ-ਵੱਖ ਹੋਟਲਾਂ ਤੇ ਜਿੰਨੇ ਕੁ ਹੈਗੇ ਆ ਉਹਨਾਂ ਤੇ ਰੇਡ ਕਰਕੇ ਚੈੱਕ ਕੀਤਾ ਜਾਂਦਾ ਟਾਈਮ ਟੂ ਟਾਈਮ, ਤੇ ਅੱਗੇ ਵੀ ਇਹ ਚੈਕਿੰਗ ਜਾਰੀ ਰੱਖੀ ਜਾਊਗੀ।